ਹੱਥ ਪਾ ਦਿਓ।
ਹੈਲੋ, ਲੋ ਜੀ, ਇੱਕ ਜੈਕਾਰਾ ਜ਼ੋਰ ਦੀ ਲਾ ਦਿਓ। ਬੋਲੇ ਸੋ ਨਿਹਾਲ। ਜੈਕਾਰਾ ਸ਼ੇਰਾਂ ਵਾਲੀ ਮਾਈ ਦਾ।
ਰੁੱਖਾਂ ਦੇ ਲਈ ਪਾਣੀ ਮੰਗਦਾ, ਨਿਰਵਸਤਰ ਲਈ ਪਾਏ, ਭੁੱਖਿਆਂ ਦੇ ਲਈ ਰੋਟੀ ਮੰਗਦਾ, ਪੰਛੀਆਂ ਦੇ ਲਈ ਦਾਣੇ। ਭੁੱਖਿਆਂ ਦੇ ਲਈ ਰੋਟੀ ਮੰਗਦਾ, ਪੰਛੀਆਂ ਦੇ ਲਈ ਦਾਣੇ। ਬੇਘਰਾਂ ਲਈ ਮੰਗ ਲੈ, ਬੇਘਰਾਂ ਲਈ ਸਿਰ ਤੇ ਟੋਟਾ ਛੱਤ ਦਾ ਮੰਗ ਤੂੰ। ਜੇ ਮੰਗਣ ਲੱਗਿਆ ਬੰਦਿਆ, ਭਲਾ ਸਰਬੱਤ ਦਾ ਮੰਗ ਤੂੰ। ਜੇ ਮੰਗਣ ਲੱਗਿਆ ਬੰਦਿਆ, ਭਲਾ ਸਰਬੱਤ ਦਾ ਮੰਗ ਤੂੰ। ਅਰਦਾਸ ਕਰੋ ਸਰਬੱਤ ਦੇ ਭਲੇ ਦੀ, ਅਰਦਾਸ ਕਰੋ ਸਰਬੱਤ ਦੇ ਭਲੇ ਦੀ। ਅਰਦਾਸ ਕਰੋ ਸਰਬੱਤ ਦੇ ਭਲੇ ਦੀ, ਅਰਦਾਸ ਕਰੋ ਸਰਬੱਤ ਦੇ ਭਲੇ ਦੀ। ਅਰਦਾਸ ਕਰੋ ਸਰਬੱਤ ਦੇ ਭਲੇ ਦੀ, ਅਰਦਾਸ ਕਰੋ ਸਰਬੱਤ ਦੇ ਭਲੇ ਦੀ। ਮਿੱਤਰ ਬਣ ਕੇ ਮਿੱਤਰ ਰਹਿਣ ਜ਼ਿੰਦਾਬਾਦ ਰਹੇ ਯਾਰੀ, ਸਤ ਸਤ ਜਨਮ ਸੁਹਾਗਣ ਜੀਵੇ, ਹਰ ਇੱਕ ਦੀ ਪਿਆਰੀ। ਸਤ ਸਤ ਜਨਮ ਸੁਹਾਗਣ।
ਖੁਸ਼ੀ ਰਾਮ, ਸ਼ਹੀਦ ਖੁਸ਼ੀ ਰਾਮ ਗੁਪਤਾ ਜੀ ਦੀ ਯਾਦ ਵਿੱਚ ਲਗਾਇਆ ਜਾ ਰਿਹਾ। ਉਹਨਾਂ ਦੇ ਬੇਟੇ ਵੱਲੋਂ, ਨਵਨੀਤ ਗੁਪਤਾ ਜੀ ਵੱਲੋਂ ਇਹ ਲੰਗਰ ਲਗਾਇਆ ਜਾ ਰਿਹਾ। Indian National Organisation Human Rights ਨੂੰ ਇਹਨਾਂ ਨੇ ਸੇਵਾ ਦਿੱਤੀ, ਜਿਹਦੇ ਵਜੋਂ ਅੱਜ ਦਾ ਲੰਗਰ 125ਵਾਂ ਲੰਗਰ ਇਹਨਾਂ ਵੱਲੋਂ ਲਗਾਇਆ ਜਾ ਰਿਹਾ ਜੀ। ਅੱਗੇ ਵੀ ਇਹ ਬਹੁਤ ਸਹਿਯੋਗ ਦਿੰਦੇ ਆ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਗਾਦ ਸੱਚ। ਪਕੌੜਿਆਂ ਦੇ ਨਾਲ ਤੇਜ਼ ਪੱਤੀ ਵਾਲੀ ਚਾਹ ਓਏ, ਕਮਾਲੀ ਵਾਲੇ ਮਾਈ ਭੋਰਾ ਛੱਡ ਦੇ ਤੁਰਾ ਓਏ। ਬੰਦ ਕਰ ਕਾਕਾ ਕਾਹਤੋਂ ਕੰਨ ਖਾਂਦਾ ਏ, ਐਵੇਂ ਪਾਂ ਪੂੰ ਪਾਂ ਪੂੰ ਲਾ ਕੇ। ਬਾਬਾ ਨੰਦ ਸਿੰਘ ਜੀ ਦੇ ਚੱਲਦੇ ਲੰਗਰ, ਸਿੰਘਾ ਛਕ ਲੈ ਚੌਂਕੜਾ ਲਾ ਕੇ। ਬਾਬਾ ਨੰਦ ਸਿੰਘ ਜੀ ਦੇ ਚੱਲਦੇ ਲੰਗਰ, ਸਿੰਘਾ ਛਕ ਲੈ ਚੌਂਕੜਾ ਲਾ ਕੇ। ਚੌਂਕਿਆਂ ਵਾਲਿਆਂ ਨੇ ਲੰਗਰ ਲਾਇਆ ਸੂਏ ਕੋਲ ਓਏ। ਚੱਲਦੇ ਲੰਗਰ, ਸਿੰਘਾ ਛਕ ਲੈ ਚੌਂਕੜਾ ਲਾ ਕੇ। ਬਾਬਾ ਨੰਦ ਸਿੰਘ ਜੀ ਦੇ ਚੱਲਦੇ ਲੰਗਰ, ਸਿੰਘਾ ਛਕ ਲੈ ਚੌਂਕੜਾ ਲਾ ਕੇ। ਬਾਬਾ ਨੰਦ ਸਿੰਘ ਜੀ ਦੇ ਚੱਲਦੇ ਲੰਗਰ, ਸਿੰਘਾ ਛਕ ਲੈ ਚੌਂਕੜਾ ਲਾ ਕੇ।
ਕਲਯੁਗ ਦਾ ਬੇਤਾਰਿਆ, ਸਤਿਨਾਮ ਹਰਿ ਮੰਤਰ ਸੁਣਾਇਆ। ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ।
ਧੰਨ ਗੁਰੂ ਨਾਨਕ ਜੀ ਨੇ ਰੀਤ ਚਲਾਈ ਏ, ਜਿੰਨੀ ਕਰੀਏ ਥੋੜ੍ਹੀ ਸਤਿਗੁਰੂ ਦੀ ਵਡਿਆਈ ਏ। ਧੰਨ ਗੁਰੂ ਨਾਨਕ ਜੀ ਨੇ ਰੀਤ ਚਲਾਈ ਏ, ਜਿੰਨੀ ਕਰੀਏ ਥੋੜ੍ਹੀ ਸਤਿਗੁਰੂ ਦੀ ਵਡਿਆਈ ਏ। ਤਾਈਓ ਭਰੇ ਰੈਣ ਭੰਡਾਰੇ, ਪੁੰਨ ਹੀ ਫਲਦਾ ਏ ਦਾਤਾ, ਅੱਜ ਵੀ ਚੱਲਦਾ ਏ ਦਾਤਾ। ਤੇਰੇ 20 ਰੁਪਈਆਂ ਦਾ ਲੰਗਰ ਅੱਜ ਵੀ ਚੱਲਦਾ ਏ ਦਾਤਾ। ਲੰਗਰ ਚੱਲਦਾ ਏ ਦਾਤਾ, ਲੰਗਰ ਚੱਲਦਾ ਏ ਦਾਤਾ, ਲੰਗਰ ਚੱਲਦਾ ਏ ਦਾਤਾ, ਲੰਗਰ ਚੱਲਦਾ ਏ ਦਾਤਾ।
ਰਾਜਾ ਤੇ ਕੀ ਰੰਕ ਬਰੋਬਰ ਪੈਂਦੇ ਨੇ। ਹਰ ਧਰਮ ਦਾ ਮਾਣ ਵਧਾਇਆ ਤੂੰ ਸਭ ਕਹਿੰਦੇ ਨੇ। ਕੀ ਰਾਜਾ ਤੇ ਕੀ ਰੰਕ ਬਰੋਬਰ ਪੈਂਦੇ ਨੇ। ਹਰ ਧਰਮ ਦਾ ਮਾਣ ਵਧਾਇਆ ਜੀ ਸਭ ਕਹਿੰਦੇ ਨੇ। ਖੁਦ ਆਪਣੇ ਰੂਪ ਚ ਸੰਗਤਾਂ ਪੰਗਤ ਵਿੱਚ ਕਰਦਾ ਏ ਦਾਤਾ। ਤੇਰੇ 20 ਰੁਪਈਆਂ ਦਾ ਲੰਗਰ ਅੱਜ ਵੀ ਚੱਲਦਾ ਏ ਦਾਤਾ। ਤੇਰੇ 20 ਰੁਪਈਆਂ ਦਾ ਲੰਗਰ ਅੱਜ ਵੀ ਚੱਲਦਾ ਏ ਦਾਤਾ। ਧੰਨ ਗੁਰੂ ਨਾਨਕ ਜਗਤ ਗੁਰੂ ਕਹਿਲਾਏ ਨੇ। ਬੱਲੀ ਜੇਠੂਆ ਸਭ ਤਾਰੇ ਜੋ ਲੜ ਲਾਏ ਨੇ। ਧੰਨ ਗੁਰੂ ਨਾਨਕ ਜਗਤ ਗੁਰੂ ਕਹਿਲਾਏ ਨੇ। ਬੱਲੀ ਜੇਠੂਵਾਲ ਸਭ ਤਾਰੇ ਜੋ ਲੜ ਲਾਏ ਨੇ। ਅੱਜ ਬਣ ਜਾਈਏ ਗੁਰੂ ਵਾਲੇ, ਕੀ ਪਤਾ ਕੱਲ੍ਹ ਦਾ ਏ ਦਾਤਾ। ਤੇਰੇ 20 ਰੁਪਈਆਂ ਦਾ ਲੰਗਰ ਅੱਜ ਵੀ ਚੱਲਦਾ ਏ ਦਾਤਾ। ਤੇਰੇ 20 ਰੁਪਈਆਂ ਦਾ।
ਕਰਮਾਂ ਵਾਲਿਆਂ ਨੂੰ ਹੈ ਮਿਲਦਾ ਗੁਰੂ ਘਰ ਦਾ ਪ੍ਰਸ਼ਾਦਾ। ਸਭ ਦਾ ਮਨ ਪ੍ਰਸੰਨ ਹੋਇਆ, ਭਾਵੇਂ ਥੋੜ੍ਹਾ ਥੋੜ੍ਹਾ ਖਾਧਾ। ਸਭ ਦਾ ਮਨ ਪ੍ਰਸੰਨ ਹੋਇਆ, ਭਾਵੇਂ ਥੋੜ੍ਹਾ ਥੋੜ੍ਹਾ ਖਾਧਾ। ਕਾਰਜ ਹੋਣੇ ਸਭ ਦੇ ਪੂਰੇ, ਸ਼ਰਧਾ ਨਾਲ ਧਿਆਇਓ ਜੀ। ਕਾਰਜ ਹੋਣੇ ਸਭ ਦੇ ਪੂਰੇ, ਸ਼ਰਧਾ ਨਾਲ ਧਿਆਇਓ ਜੀ। ਜਰਾ ਗੱਡੀ ਸਾਈਡ ਤੇ ਲਾਇਓ ਜੀ, ਤੁਸੀਂ ਲੰਗਰ ਛਕ ਕੇ ਜਾਇਓ ਜੀ। ਗੱਡੀ ਸਾਈਡ ਤੇ ਲਾਇਓ ਜੀ, ਤੁਸੀਂ ਲੰਗਰ ਛਕ ਕੇ ਜਾਇਓ ਜੀ। ਜਰਾ ਗੱਡੀ ਸਾਈਡ ਤੇ ਲਾਇਓ ਜੀ, ਤੁਸੀਂ ਲੰਗਰ ਛਕ ਕੇ ਜਾਇਓ ਜੀ।
ਦੇ ਵਿੱਚ ਕਦੇ ਨਾ ਹੁੰਦਾ ਕਿਸੇ ਚੀਜ਼ ਦਾ ਘਾਟਾ। ਕੋਈ ਫਰਕ ਨਹੀਂ ਪੈਂਦਾ ਕੱਢਿਆ ਵਿੱਚ ਸਮੁੰਦਰੋਂ ਬਾਟਾ। ਕੋਈ ਫਰਕ ਨਹੀਂ ਪੈਂਦਾ ਕੱਢਿਆ ਵਿੱਚ ਸਮੁੰਦਰੋਂ ਬਾਟਾ। ਝੂਠ ਨਾ ਛੱਡੋ ਬਰਤਨਾਂ ਦੇ ਵਿੱਚ ਲੋੜ ਮੁਤਾਬਕ ਪਾਇਓ ਜੀ। ਝੂਠ ਨਾ ਛੱਡੋ ਬਰਤਨਾਂ ਦੇ ਵਿੱਚ ਲੋੜ ਮੁਤਾਬਕ ਪਾਇਓ ਜੀ। ਜਰਾ ਗੱਡੀ ਸਾਈਡ ਤੇ ਲਾਇਓ ਜੀ, ਤੁਸੀਂ ਲੰਗਰ ਛਕ ਕੇ ਜਾਇਓ ਜੀ। ਗੱਡੀ ਸਾਈਡ ਤੇ ਲਾਇਓ ਜੀ, ਤੁਸੀਂ ਲੰਗਰ ਛਕ ਕੇ ਜਾਇਓ ਜੀ। ਜਰਾ ਗੱਡੀ ਸਾਈਡ ਤੇ ਲਾਇਓ ਜੀ, ਤੁਸੀਂ ਲੰਗਰ ਛਕ ਕੇ ਜਾਇਓ ਜੀ।
ਇੱਕ ਸਰੋਪਾ, ਇੱਕ ਸ਼ੀਲਡ ਲਿਆਈਏ।
ਭੱਜ ਕੇ ਰੋਕੋ ਸਿੰਘੋ, ਆ ਗਈ ਸੰਗਤਾਂ ਭਰੀ ਟਰਾਲੀ। ਸੇਵਾ ਉੱਤੇ ਲੱਗ ਗਿਆ ਵੀ ਹੁਣ ਸੁੱਖੀ ਦੇ ਨਾਲ ਪਾਲੀ। ਸੇਵਾ ਉੱਤੇ ਲੱਗ ਗਿਆ ਵੀ ਹੁਣ ਸੁੱਖੀ ਦੇ ਨਾਲ ਪਾਲੀ। ਮੈਂ ਵੀ ਛਕ ਲਾਂ ਦੋ ਪ੍ਰਸ਼ਾਦੇ, ਮੇਰੇ ਹੱਥ ਧਵਾਇਓ ਜੀ। ਮੈਂ ਵੀ ਛਕ ਲਾਂ ਦੋ ਪ੍ਰਸ਼ਾਦੇ, ਮੇਰੇ ਹੱਥ ਧਵਾਇਓ ਜੀ। ਜਰਾ ਗੱਡੀ ਸਾਈਡ ਤੇ ਲਾਇਓ ਜੀ, ਤੁਸੀਂ ਲੰਗਰ ਛਕ ਕੇ ਜਾਇਓ ਜੀ। ਗੱਡੀ ਸਾਈਡ ਤੇ ਲਾਇਓ ਜੀ, ਤੁਸੀਂ ਲੰਗਰ ਛਕ ਕੇ ਜਾਇਓ ਜੀ। ਗੱਡੀ ਸਾਈਡ ਤੇ ਲਾਇਓ ਜੀ, ਤੁਸੀਂ ਲੰਗਰ ਛਕ ਕੇ ਜਾਇਓ ਜੀ।
ਤੇਰਾ 20 ਰੁਪਏ ਦਾ ਲਾਇਆ ਲੰਗਰ ਕਦੇ ਵੀ ਮੁੱਕਣਾ ਨਹੀਂ। ਤੇਰਾ 20 ਰੁਪਏ ਦਾ ਲਾਇਆ ਲੰਗਰ ਕਦੇ ਵੀ ਮੁੱਕਣਾ ਨਹੀਂ। ਕਦੇ ਵੀ ਮੁੱਕਣਾ ਨਹੀਂ ਓ ਬਾਬਾ, ਕਦੇ ਵੀ ਰੁਕਣਾ ਨਹੀਂ। ਤੇਰਾ 20 ਰੁਪਏ ਦਾ ਲਾਇਆ ਲੰਗਰ ਕਦੇ ਵੀ ਰੁਕਣਾ ਨਹੀਂ। ਉਹ ਜਿੰਨਾ ਦਈਏ ਓਨਾ ਵੱਧਦਾ ਹੀ ਜਾਂਦਾ ਏ, ਬੰਦਾ ਇੱਕ ਦੋ ਨਹੀਂ, ਸਾਰਾ ਜੱਗ ਖਾਂਦਾ ਏ। ਤੇਰੀਆਂ ਨੂੰ ਤੂੰ ਹੀ ਜਾਣਦਾ ਏ ਮਾਲਕਾ, ਮੈਨੂੰ ਨੀ ਪਤਾ ਏ ਕਿਵੇਂ ਹੋਈ ਜਾਂਦਾ ਏ। ਜਗ੍ਹਾ ਰਹਿਮਤ ਦਾ ਤੇਰਾ ਏ ਬਾਬਾ, ਕਦੇ ਵੀ ਸੁੱਕਣਾ ਨਹੀਂ। ਤੇਰਾ 20 ਰੁਪਏ ਦਾ ਲਾਇਆ ਲੰਗਰ ਕਦੇ ਵੀ ਰੁਕਣਾ ਨਹੀਂ। ਕਦੇ ਵੀ ਰੁਕਣਾ ਨਹੀਂ ਬਾਬਾ, ਕਦੇ ਵੀ ਰੁਕਣਾ ਨਹੀਂ। ਤੇਰਾ 20 ਰੁਪਏ ਦਾ ਲਾਇਆ ਲੰਗਰ ਕਦੇ ਵੀ ਰੁਕਣਾ ਨਹੀਂ।
ਕਦੇ ਵੀ ਮੁੱਕਣਾ ਨਹੀਂ ਬਾਬਾ, ਕਦੇ ਵੀ ਰੁਕਣਾ ਨਹੀਂ। 20 ਰੁਪਏ ਦਾ ਲਾਇਆ ਲੰਗਰ ਕਦੇ ਵੀ ਮੁੱਕਣਾ ਨਹੀਂ। ਅਮੀਰ ਗਰੀਬ ਨੂੰ ਜੱਗ ਵਿੱਚ ਤੋਂ ਹੀ ਫਰਕ ਮਿਟਾਇਆ ਸੀ। ਕਮਾਈ ਦੇ ਵਿੱਚ ਤੂੰ ਸੱਚਾ ਸੌਦਾ ਕਰ ਲੰਗਰ ਚਲਾਇਆ ਸੀ। ਤਾਂ ਹੀ ਦਿਨੋਂ ਦਿਨ ਹੋਈ ਜਾਂਦਾ ਇਹ ਦੁੱਗਣਾ ਤਿੱਗਣਾ। ਤੇਰਾ 20 ਰੁਪਏ ਦਾ ਲਾਇਆ ਲੰਗਰ ਕਦੇ ਵੀ ਰੁਕਣਾ ਨਹੀਂ, ਕਦੇ ਵੀ ਰੁਕਣਾ ਨਹੀਂ ਬਾਬਾ, ਕਦੇ ਵੀ ਰੁਕਣਾ ਨਹੀਂ, ਕਦੇ ਵੀ ਰੁਕਣਾ ਨਹੀਂ ਬਾਬਾ, ਕਦੇ ਵੀ ਰੁਕਣਾ ਨਹੀਂ। ਤੇਰਾ 20 ਰੁਪਏ ਦਾ ਲਾਇਆ ਲੰਗਰ ਕਦੇ ਵੀ ਰੁਕਣਾ ਨਹੀਂ।
ਛਕ ਕੇ ਜਾਣਾ ਲੰਗਰ ਸੰਗ ਤੇ, ਛਕ ਕੇ ਜਾਣਾ ਲੰਗਰ ਜੀ। ਛਕ ਕੇ ਜਾਣਾ ਲੰਗਰ ਸੰਗ ਤੇ, ਛਕ ਕੇ ਜਾਣਾ ਲੰਗਰ ਜੀ। ਛਕ ਕੇ ਜਾਣਾ ਲੰਗਰ ਸੰਗ ਤੇ, ਛਕ ਕੇ ਜਾਣਾ ਲੰਗਰ ਜੀ। ਛਕ ਕੇ ਜਾਣਾ ਲੰਗਰ ਸੰਗ ਤੇ, ਛਕ ਕੇ ਜਾਣਾ ਲੰਗਰ ਜੀ। ਆਨੂੰ ਰੱਬ ਨੂੰ ਬਾਹਰ ਲੱਭੇ ਤੂੰ।
ਗਰਮੀ ਤੋਂ ਡਰੇ ਹੁਣੇ ਆਉਣੀਆਂ ਨੇ ਕਣੀਆਂ। ਸੇਵੀਆਂ ਸਵਾਦ ਬੋਕੇ ਦੁੱਧ ਵਿੱਚ ਬਣੀਆਂ। ਚੱਪਲਾਂ ਨੂੰ ਛੱਡ ਪਰ ਗੋਲੀ ਮਾਰ ਓਏ, ਆ ਜਾ ਸਾਈਕਲ ਸਟੈਂਡ ਉੱਤੇ ਲਾ ਕੇ। ਬਾਬਾ ਨੰਦ ਸਿੰਘ ਜੀ ਦਾ ਚੱਲਦੇ ਲੰਗਰ, ਸਿੰਘ ਛਕਣਾ ਚੌਂਕੜਾ ਲਾ ਕੇ। ਬਾਬਾ ਨੰਦ ਸਿੰਘ ਜੀ ਦਾ ਚੱਲਦੇ ਲੰਗਰ, ਸਿੰਘ ਛਕਣਾ ਚੌਂਕੜਾ ਲਾ ਕੇ।
ਸਤਿਕਾਰ।
ਸ਼੍ਰੀ ਖੁਸ਼ੀ ਰਾਮ ਜੀ ਗੁਪਤਾ, ਉਹਨਾਂ ਦੀ ਯਾਦ ਦੇ ਵਿੱਚ ਲਗਾਇਆ ਗਿਆ ਹੈ। ਅਸੀਂ ਇੰਡੀਅਨ ਨੈਸ਼ਨਲ ਆਰਗੇਨਾਈਜੇਸ਼ਨ ਦੇ ਤਮਾਮ ਮੈਂਬਰ ਗੁਪਤਾ ਪਰਿਵਾਰ ਦੇ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇਸ 125ਵੇਂ ਲੰਗਰ ਦੇ ਵਿੱਚ ਸੇਵਾ ਕੀਤੀ ਹੈ। ਉਹਨਾਂ ਦਾ ਸਨਮਾਨ ਵੀ ਕੀਤਾ ਗਿਆ ਹੈ ਇਸ ਆਰਗੇਨਾਈਜੇਸ਼ਨ ਵੱਲੋਂ ਔਰ ਗੁਪਤਾ ਪਰਿਵਾਰ ਵੱਲੋਂ। ਇਹ ਅੱਗੇ ਜਿੰਨੇ ਵੀ ਲੰਗਰ ਲੱਗੇ, ਉਹਨਾਂ ਵਿੱਚ ਵੀ ਇਹ ਸੇਵਾ ਪਾਉਂਦੇ ਰਹੇ ਨੇ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸ਼੍ਰੀ ਨਵਨੀਤ ਗੁਪਤਾ ਜੀ, ਉਹਨਾਂ ਦੇ ਗੁਪਤਾ ਪਰਿਵਾਰ ਵੱਲੋਂ ਉਹਨਾਂ ਦੇ ਆਪਣੇ ਪਿਤਾ ਜੀ ਦੀ ਯਾਦ ਦੇ ਵਿੱਚ, ਸ਼੍ਰੀ ਖੁਸ਼ੀ ਰਾਮ ਜੀ ਗੁਪਤਾ ਜੀ ਦੀ ਯਾਦ ਦੇ ਵਿੱਚ ਇਹ 125ਵਾਂ ਲੰਗਰ ਲਗਾਇਆ ਗਿਆ ਹੈ। ਅਸੀਂ ਉਹਨਾਂ ਦਾ ਬਹੁਤ ਬਹੁਤ ਸਾਰੇ ਹੀ ਮੈਂਬਰ ਸਾਹਿਬਾਨ ਧੰਨਵਾਦ ਕਰਦੇ ਹਾਂ ਔਰ ਆਈ ਹੋਈ ਸੰਗਤ ਦਾ ਧੰਨਵਾਦ। ਬੇਨਤੀ ਕਰਾਂਗੇ, ਆਓ ਲੰਗਰ ਦਾ ਪ੍ਰਸ਼ਾਦ ਔਰ ਸਮੂਹ ਮੈਂਬਰਾਂ ਦਾ ਬੇਨਤੀ ਕਰਦੇ ਹਾਂ ਕਿ ਉਹਨਾਂ ਦਾ ਸਨਮਾਨ ਕੀਤਾ ਜਾਵੇ। ਨਵਨੀਤ ਗੁਪਤਾ ਜੀ ਦਾ ਬੇਨਤੀ ਕਰਾਂਗੇ, ਗੱਡੀਆਂ ਜਾ ਰਹੀਆਂ, ਟਰੱਕ ਜਾ ਰਹੇ ਆ, ਥੋੜਾ ਜਿਹਾ ਧਿਆਨ ਦੇ ਨਾਲ, ਤਾਂ ਕਿ ਕਿਸੇ ਤਰ੍ਹਾਂ ਦੀ ਦੁਰਘਟਨਾ, ਕਿਸੇ ਤਰ੍ਹਾਂ ਦੀ ਗੱਲਬਾਤ ਨਾ ਹੋਵੇ। ਆਪਣੀਆਂ ਗੱਡੀਆਂ, ਆਪਣੇ ਸਕੂਟਰ, ਮੋਟਰਸਾਈਕਲ, ਕਾਰ, ਸਾਈਕਲ ਥੋੜਾ ਜਿਹਾ ਸਾਈਡ ਤੇ ਲਗਾਓ। ਆਓ ਲੰਗਰ ਤੋਂ ਅੱਜ ਗੁਪਤਾ ਪਰਿਵਾਰ ਵੱਲੋਂ ਕੜੀ ਚਾਵਲ ਦਾ ਲੰਗਰ, 125ਵਾਂ ਲੰਗਰ, ਕੜੀ ਚਾਵਲ ਦਾ ਲੰਗਰ ਲਗਾਇਆ ਗਿਆ ਹੈ। ਅਸੀਂ ਇਹਨਾਂ ਦੇ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਵੀਰ ਜਿੱਥੇ ਬਰਤਨਾਂ ਦੀ ਸੇਵਾ ਸਾਡੇ ਵੀਰ ਕਰ ਰਹੇ ਆ ਲੰਗਰ ਬਣਾਉਣ ਦੇ ਵਿੱਚ, ਇਹ ਸਾਰੇ ਹੀ ਦਾਨੀ ਸੱਜਣਾਂ ਦੇ ਸਹਿਯੋਗ ਦੇ ਨਾਲ ਇਹ ਲੰਗਰ ਲਗਾਇਆ ਗਿਆ ਹੈ। ਗੁਪਤਾ ਜੀ ਦਾ, ਉਹਨਾਂ ਦੇ ਪੂਰੇ ਪਰਿਵਾਰ ਦਾ ਬਹੁਤ ਧੰਨਵਾਦ ਕਰਦੇ ਹਾਂ। ਹਰ ਐਤਵਾਰ ਕੀਤੀ ਜਾਂਦੀ ਹੈ। ਇਹ ਪਾਣੀ ਪੀ ਕੇ ਇਹ ਜਿਹੜੇ ਬਰਤਨ ਹੈ, ਇਹ ਪਲੇਟਾਂ, ਚਮਚੇ, ਇਹ ਟੋਕਰੇ ਵਿੱਚ ਰੱਖੋ, ਲੰਗਰ ਦਾ ਪ੍ਰਸ਼ਾਦ ਗ੍ਰਹਿਣ ਕਰੋ। ਫਿਰ ਅਸੀਂ ਚੌਧਰੀ ਸਾਹਿਬ ਵੱਲੋਂ, ਛਾਬੜਾ ਜੀ ਵੱਲੋਂ, ਸਾਡੇ ਸਾਰੇ ਹੀ ਮੈਂਬਰਾਂ ਵੱਲੋਂ ਗੁਪਤਾ ਪਰਿਵਾਰ ਦਾ ਧੰਨਵਾਦ। ਬਹੁਤ ਬਹੁਤ ਮਿਹਰਬਾਨੀ ਸ਼੍ਰੀ ਨਵਨੀਤ ਗੁਪਤਾ ਜੀ। ਆਦਰਨੀय ਸ਼੍ਰੀ ਵਿਕਾਸ ਜਿੰਦਲ ਜੀ, ਵਿਕਾਸ ਸਿੰਗਲ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹੜੇ ਕਿ ਨਾਲ ਆਏ ਨੇ। ਵਿਕਾਸ ਸਿੰਗਲ ਜੀ, ਨਵਨੀਤ ਗੁਪਤਾ ਜੀ, ਗੁਪਤਾ ਪਰਿਵਾਰ ਨੇ ਆਪਣੇ ਪਿਤਾ ਜੀ ਦੀ ਯਾਦ ਦੇ ਵਿੱਚ ਲੰਗਰ ਲਗਾਇਆ। ਵਿਕਾਸ ਸਿੰਗਲਾ ਜੀ ਦਾ ਧੰਨਵਾਦ।
ਮੈਨੂੰ WhatsApp ਕਰ ਦਿਓ ਸਾਰਾ।
ਨਵਨੀਤ ਗੁਪਤਾ ਜੀ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ। ਆਓ ਲੰਗਰ ਦਾ ਪ੍ਰਸ਼ਾਦ ਗ੍ਰਹਿਣ ਕਰੀਏ।
ਕੜੀ ਪਕਾਉਣ ਦਾ ਨਾਂ ਲੈਂਦਾ ਭੈਣ ਚੋ, ਕਿੰਨਾ ਭੁੱਖ ਲਿਆ।
ਪਕੌੜਿਆਂ ਦੇ ਨਾਲ ਤੇਜ ਪੱਤੀ ਵਾਲੀ ਚਾਹ ਓਏ, ਟਰਾਲੀ ਵਾਲੇ ਬਾਈ ਭੋਰਾ ਛੱਡ ਦੇ ਤੂੰ ਰਾਹ ਓਏ।
ਲੰਗਰ ਦਾ ਪ੍ਰਸ਼ਾਦ।
ਪਕੌੜਿਆਂ ਦੇ ਨਾਲ ਤੇਜ ਪੱਤੀ ਵਾਲੀ ਚਾਹ ਓਏ, ਟਰਾਲੀ ਵਾਲੇ ਬਾਈ ਭੋਰਾ ਛੱਡ ਦੇ ਤੂੰ ਰਾਹ ਓਏ। ਬੰਦ ਕਰ ਕਾਕਾ ਦੁੱਧ ਕੰਨ।
ਲੰਗਰ ਦਾ ਪ੍ਰਸ਼ਾਦ।
ਤੂੰ ਪਾ ਤੂੰ ਲਾ ਕੇ, ਬਾਬਾ ਨੰਦ ਸਿੰਘ ਜੀ ਦੇ ਚੱਲਦੇ ਲੰਗਰ ਸਿੰਘ
ਲੰਗਰ ਦਾ ਪ੍ਰਸ਼ਾਦ।
ਬਾਬਾ ਨੰਦ ਸਿੰਘ ਜੀ ਦੇ ਚੱਲਦੇ ਲੰਗਰ।
ਆਓ ਜੀ ਆਓ।
ਚੌਂਕੜਾ ਆ ਕੇ।
ਕੜ੍ਹੀ ਚਾਵਲ ਦਾ ਲੰਗਰ ਹਰ ਐਤਵਾਰ, ਇਹ 125ਵਾਂ ਲੰਗਰ ਹੈ ਜੀ। ਇੰਡੀਅਨ ਨੈਸ਼ਨਲ ਆਰਗੇਨਾਈਜੇਸ਼ਨ ਵੱਲੋਂ ਹਰ ਐਤਵਾਰ ਲੰਗਰ ਲਗਾਇਆ ਜਾਂਦਾ ਹੈ।
ਲਾਇਆ ਸੂਏ ਕੋਲ ਓਏ। ਹੱਥ ਦੇ ਨਾ
ਅੱਜ ਦੇ ਲੰਗਰ ਦੀ ਸੇਵਾ ਸ਼੍ਰੀ ਨਵਨੀਤ ਗੁਪਤਾ ਜੀ, ਗੁਪਤਾ ਪਰਿਵਾਰ ਵੱਲੋਂ ਸਾਡੇ ਖੁਸ਼ੀ ਰਾਮ ਜੀ ਗੁਪਤਾ, ਉਹਨਾਂ ਦੇ ਆਪਣੇ ਪਿਤਾ ਜੀ ਦੀ ਯਾਦ ਵਿੱਚ ਨਵਨੀਤ ਗੁਪਤਾ ਜੀ ਨੇ ਇਹ ਲੰਗਰ ਲਗਾਇਆ ਹੈ।
ਲੰਗਰ ਸੂਏ ਕੋਲ।
ਵਿਕਾਸ ਸੁੰਦਰ ਜੀ, ਵਿਕਾਸ ਸਿੰਗਲਾ ਜੀ ਦਾ ਵੀ ਧੰਨਵਾਦ। 125ਵਾਂ ਲੰਗਰ ਚੱਲ ਰਿਹਾ ਹੈ। ਮੈਂ ਬੇਨਤੀ ਕਰਾਂਗਾ ਸਾਰੇ ਹੀ ਲੰਗਰ ਤੇ ਆਉਣ ਵਾਲੇ ਮੇਰੇ ਵੀਰ, ਮੇਰੀਆਂ ਭੈਣਾਂ, ਮਾਤਾਵਾਂ, ਬੜੇ ਹੀ ਪਿਆਰ ਦੇ ਨਾਲ ਲੰਗਰ ਦਾ ਪ੍ਰਸ਼ਾਦ ਗ੍ਰਹਿਣ ਕਰੋ। ਅੱਜ 125ਵਾਂ ਲੰਗਰ ਕੜ੍ਹੀ ਚਾਵਲ ਦਾ ਲੰਗਰ ਚੱਲ ਰਿਹਾ ਹੈ। ਇੰਡੀਅਨ ਨੈਸ਼ਨਲ ਆਰਗੇਨਾਈਜੇਸ਼ਨ ਵੱਲੋਂ ਇਹ ਲੰਗਰ, 125ਵਾਂ ਲੰਗਰ ਸਾਡੇ ਬਹੁਤ ਸਤਿਕਾਰਯੋਗ ਸ਼੍ਰੀ ਨਵਨੀਤ ਗੁਪਤਾ ਜੀ, ਜਿਨ੍ਹਾਂ ਨੇ ਆਪਣੇ ਪਰਿਵਾਰ ਵੱਲੋਂ ਆਪਣੇ ਪਿਤਾ ਜੀ ਬਹੁਤ ਹੀ ਸਤਿਕਾਰਯੋਗ ਰਿਸਪੈਕਟਡ ਖੁਸ਼ੀ ਰਾਮ ਜੀ ਗੁਪਤਾ ਜੀ ਦੀ ਯਾਦ ਦੇ ਵਿੱਚ ਲਗਾਇਆ ਹੈ। ਅੱਗੇ ਵੀ ਸਾਨੂੰ ਇਸ ਲੰਗਰ ਦੇ ਵਿੱਚ ਆਪਣੀ ਸੇਵਾ ਪਾਉਂਦੇ ਰਹਿੰਦੇ ਆ। ਸਾਰੇ ਹੀ ਦਾਨੀ ਸੱਜਣਾਂ ਦੇ ਸਹਿਯੋਗ ਦੇ ਨਾਲ ਇਹ ਲੰਗਰ ਲਗਾਇਆ ਜਾਂਦਾ ਹੈ। 125ਵਾਂ ਲੰਗਰ ਹਰ ਐਤਵਾਰ ਇੱਥੇ ਕੁਟੀਆ ਆਨੰਦ ਪ੍ਰਕਾਸ਼ ਜੀ ਮਹਾਰਾਜ, ਮਹਾਰਾਜ ਬੋਰੇ ਵਾਲੇ ਗਊਸ਼ਾਲਾ ਦੇ ਨਜ਼ਦੀਕ, ਟਰੱਕ ਯੂਨੀਅਨ ਦੇ ਨਜ਼ਦੀਕ ਇਹ ਲੰਗਰ ਲਗਾਇਆ ਜਾਂਦਾ ਹੈ। ਆਓ, ਲੰਗਰ ਦਾ ਪ੍ਰਸ਼ਾਦ ਗ੍ਰਹਿਣ ਕਰੋ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।